Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਮਿਲਦੇ ਹਾਂ ਹਰ ਰੋਜ਼ ਸ਼ਾਮ ਨੂੰ ਸਾਢੇ ਅੱਠ ਵਜੇ ਤੇ ਕਰਦੇ ਹਾਂ ਪੰਜਾਬੀ ਸਾਹਿਤ ਦੀ ਤਿਆਰੀ। ਜਿਹੜੇ ਵੀ ਵਿਦਿਆਰਥੀ ਤੁਹਾਡੇ ਵਿੱਚੋਂ ਪੰਜਾਬੀ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਨੇ, ਤਾਂ ਉਹ ਸਾਢੇ ਅੱਠ ਵਜੇ ਸਾਡੀ ਕਲਾਸ ਜੁਆਇਨ ਕਰ ਸਕਦੇ ਆ। ਤੇ ਜੇਕਰ ਤੁਸੀਂ ਤਿਆਰੀ ਕਰ ਰਹੇ ਹੋ ਇਹੋ ਜਿਹੇ ਪੇਪਰ ਦੀ ਜਿਸ ਦੇ ਵਿੱਚ ਹਿਸਟਰੀ ਜਾਂ ਪੋਲੀਟੀਕਲ ਸਾਇੰਸ ਨੂੰ ਤੁਸੀਂ ਪੜ੍ਹਨਾ ਹੈ, ਤਾਂ ਉਸ ਦੇ ਲਈ ਅਲੱਗ ਤੋਂ ਇੱਕ ਪਲੇਲਿਸਟ ਹੈਗੀ ਹੈ। ਕੁਝ ਇੱਕ ਵੀਡੀਓਜ਼ ਤੁਹਾਨੂੰ ਥਿਅਰੀ ਦੀਆਂ ਮਿਲ ਜਾਣਗੀਆਂ, ਕੁਝ ਇੱਕ ਵੀਡੀਓਜ਼ ਤੁਹਾਨੂੰ ਐਮਸੀਕਿਊਜ਼ ਦੀਆਂ ਮਿਲ ਜਾਣਗੀਆਂ, ਉਹ ਤੁਸੀਂ ਦੇਖ ਸਕਦੇ ਹੋ, ਰਾਈਟ? ਤੇ ਜੇਕਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਪੂਰੀ ਤਰ੍ਹਾਂ ਪੇਪਰ ਦੀ ਤਿਆਰੀ ਕਰਨਾ ਚਾਹੁੰਦਾ ਹੈ ਪੰਜਾਬੀ MASTER CADRE ਦੀ, D S S S B ਦੀ, LECTURER ਦੀ, U G C NET ਦੀ, ਤਾਂ ਉਹਦੇ ਲਈ ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ, ਬਾਹਠ ਅੱਠ ਸੌ ਚਾਰ ਬਾਨਵੇਂ ਪੰਜ ਸੌ ਬਾਹਠ। ਤੇ ਜੇਕਰ ਤੁਸੀਂ ਹਿਸਟਰੀ ਜਾਂ ਪੋਲੀਟੀਕਲ ਸਾਇੰਸ ਦੀ ਵੀ ਤਿਆਰੀ ਕਰਨਾ ਚਾਹੁੰਦੇ ਹੋ, ਜਿਸ ਦਾ ਲੈਵਲ ਆਪਾਂ P C S ਤੱਕ ਨੂੰ ਟੱਚ ਕਰਾਂਗੇ, ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਤਿਆਰੀ ਕਰਾਂਗੇ, ਲਕਸ਼ਮੀਕਾਂਤ ਦੀ ਪੋਲਿਟੀ ਦੇ ਸੈਵਨਥ ਐਡੀਸ਼ਨ ਨੂੰ ਕਵਰ ਕਰਾਂਗੇ, ਰਾਈਟ? ਤਾਂ ਅਗਰ ਇਹਨਾਂ ਦੇ ਵਿੱਚੋਂ ਕੋਈ ਵੀ ਜ਼ਰੂਰਤ ਤੁਹਾਡੀ ਹੈ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ ਜੀ, ਠੀਕ ਹੈ? ਅਮ ਵੌਇਸ ਸਲੋ ਆ ਰਹੀ ਹੈ, ਸ਼ਾਇਦ ਮੇਰਾ ਗਲਾ ਖਰਾਬ ਹੈ, ਤਾਂ ਸਭ ਨੂੰ ਹੀ ਸਲੋ ਆ ਰਹੀ ਹੈ ਕਿ ਵੀਡੀਓ ਵੀਡੀਓ ਔਰ ਕੀ ਤੁਹਾਨੂੰ ਲਾਈਕ ਵੀਡੀਓ ਨਜ਼ਰ ਆ ਰਹੀ ਹੈ?
ਬੋਲਣਾ।
ਵੌਇਸ ਸਲੋ ਹੈ? ਇੱਕ ਮਿੰਟ ਰੁਕੋ, ਮੈਂ ਥੋੜੀ ਜਿਹੀ ਸੈਟਿੰਗ ਕਰ ਲੈਂਦੀ ਹਾਂ, ਫਿਰ ਉਸ ਤੋਂ ਬਾਅਦ ਦੱਸਣਾ। ਓਕੇ ਆ?
ਵੌਇਸ ਤਾਂ ਸਹੀ ਆਉਣੀ ਚਾਹੀਦੀ।
ਠੀਕ ਹੈ, ਓਕੇ ਹੈ ਨਾ? ਹਾਂਜੀ, right right right. Video actually ਹੁਣ ਆਈ ਹੈ, ਹੈ ਨਾ? ਓਕੇ, ਤੁਸੀਂ ਇੱਕ ਕੰਮ ਕਰੋ, ਅਗਰ ਲਾਈਕ ਈਅਰਫੋਨ ਲਗਾ ਸਕਦੇ ਹੋ ਤਾਂ ਬੈਟਰ, ਅਦਰਵਾਈਜ਼ ਥੋੜੀ ਜਿਹੀ ਸ਼ਾਂਤੀ ਵਾਲੀ ਜਗ੍ਹਾ ਤੇ ਬੈਠ ਜਾਣਾ, ਤੁਹਾਨੂੰ ਆਵਾਜ਼ ਸੁਣ ਜਾਊਗੀ। ਠੀਕ ਹੈ ਜੀ? ਯੈਸ। ਤਾਂ ਮੈਂ ਤੁਹਾਨੂੰ ਗੱਲ ਕਰ ਰਹੀ ਸੀ ਕਿ ਅਗਰ ਤੁਸੀਂ ਕਿਸੇ ਵੀ ਇਹੋ ਜਿਹੇ ਪੇਪਰ ਦੀ ਤਿਆਰੀ ਕਰਨੀ ਹੈ ਜਿਸ ਦੇ ਵਿੱਚ ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ ਹੈ, ਤਾਂ ਇਹ ਵਾਲੇ ਬੈਚ ਸਾਡੇ ਸਟਾਰਟ ਹੋਏ ਨੇ ਦਸ ਤੋਂ, ਯਾਨੀ ਅੱਜ ਤੋਂ। ਤੁਸੀਂ ਚਾਹੋ ਤਾਂ ਆਪਣੀ ਰਜਿਸਟ੍ਰੇਸ਼ਨ ਇਸ ਨੰਬਰ ਦੇ ਉੱਪਰ ਕਰਵਾ ਸਕਦੇ ਹੋ, ਓਕੇ ਜੀ, ਐਂਡ ਫਰਦਰ ਅਪਡੇਟ ਲੈਣੀ ਆ YouTube ਦੀਆਂ ਤਾਂ ਉਹਦੇ ਲਈ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਲੈਣਾ। ਟੈਲੀਗ੍ਰਾਮ ਦਾ ਜਿਹੜਾ ਚੈਨਲ ਹੈ, ਉਹ ਆਪਣਾ ERUDITION STUDIES ਦੇ ਨਾਮ ਦੇ ਉੱਪਰ ਹੀ ਹੈ, ਪਬਲਿਕ ਚੈਨਲ ਹੈ। ਵੈਸੇ ਉਹਨਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਦਿੱਤਾ ਹੋਇਆ ਹੈ। ਜੇ ਲਿੰਕ ਵਰਕ ਨਾ ਕਰੇ ਤਾਂ ਤੁਸੀਂ ਫਿਰ ਮੈਨੂੰ ਮੈਸੇਜ ਕਰ ਦੇਣਾ, ਕਿਸੇ ਵੀ ਵੀਡੀਓ ਦੇ ਨੀਚੇ ਕਮੈਂਟ ਕਰ ਦੇਣਾ, ਠੀਕ ਹੈ? ਤਾਂ ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗੀ। ਓਕੇ, ਤੇ ਅਗਰ ਆਪਾਂ ਗੱਲ ਕਰੀਏ ਇਹਨਾਂ ਦਿਨਾਂ ਦੇ ਵਿੱਚ ਅਸੀਂ ਕਿਹੜਾ ਲੈਕਚਰ ਹੈ ਜਿਸ ਨੂੰ ਸਟਾਰਟ ਕੀਤਾ ਹੋਇਆ ਹੈ, ਤਾਂ ਅਸੀਂ ਕਰ ਰਹੇ ਹਾਂ ਭਗਤੀ ਕਾਵਿ, ਜਿਸ ਦੇ ਤਿੰਨ ਲੈਕਚਰ ਪਹਿਲਾਂ ਹੀ ਹੋ ਗਏ ਨੇ। ਤੇ ਮੈਨੂੰ ਸੀਗਾ ਕਿ ਮੈਂ ਡਿਟੇਲ ਦੇ ਵਿੱਚ ਕਵਰ ਕਰਵਾਵਾਂ, ਇਸ ਲਈ ਪੰਜ ਲੈਕਚਰ ਤੁਹਾਡੇ ਲੱਗਣਗੇ, ਯਾਨੀ ਕਿ ਤਿੰਨ ਲੈਕਚਰ ਆਲਰੇਡੀ ਹੋ ਚੁੱਕੇ ਨੇ। ਅੱਜ ਅਸੀਂ ਚੌਥਾ ਲੈਕਚਰ ਕਰਾਂਗੇ ਤੇ ਕੱਲ ਸਾਡਾ ਭਗਤੀ ਕਾਵਿ ਦੇ ਵਿੱਚ ਆਖਰੀ ਭਾਵ ਪੰਜਵਾਂ ਲੈਕਚਰ ਹੋਊਗਾ। ਓਕੇ, ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਜੋ ਮੈਂ ਭਗਤੀ ਕਾਵਿ ਕਰਵਾ ਰਹੀ ਹਾਂ, ਤੁਹਾਨੂੰ ਸਮਝ ਦੇ ਵਿੱਚ ਵੀ ਆ ਰਿਹਾ ਹੋਊਗਾ ਤੇ ਉਸ ਦੇ ਨਾਲ ਨਾਲ ਤੁਹਾਨੂੰ ਪਸੰਦ ਵੀ ਆ ਰਿਹਾ ਹੋਣਾ, ਠੀਕ ਹੈ? ਅਗਰ ਤੁਹਾਨੂੰ ਇਸ ਚੈਨਲ ਤੇ ਦਿੱਤੀਆਂ ਵੀਡੀਓਜ਼ ਪਸੰਦ ਆਂਦੀਆਂ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਉਹਨਾਂ ਫਰੈਂਡਸ ਦੇ ਨਾਲ ਉਹਨਾਂ ਸਟੱਡੀ ਗਰੁੱਪਸ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਜਿੱਥੇ ਕਿ ਉਹਨਾਂ ਵਿਦਿਆਰਥੀਆਂ ਨੂੰ ਜ਼ਰੂਰਤ ਹੈ। ਓਕੇ, ਠੀਕ ਹੈ, ਸ਼ੁਰੂ ਕਰਦੇ ਹਾਂ ਫਿਰ ਔਰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ। ਓਕੇ, ਸਟਾਰਟ ਕਰਦੇ ਹਾਂ ਪਹਿਲੇ ਕੁਐਸਚਨ ਤੋਂ। ਭਗਤ ਬੇਣੀ ਜੀ ਦੇ ਕਿੰਨੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ? ਇੱਕ, ਦੋ, ਤਿੰਨ, ਚਾਰ। ਹਾਂਜੀ, ਭਗਤ ਬੇਣੀ ਜੀ ਦੇ ਕਿੰਨੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ? ਜਿਹੜੇ ਵੀ ਮੈਂ ਤੁਹਾਨੂੰ ਐਕਸਟਰਾ ਫੈਕਟ ਦੱਸੂੰਗੀ, ਉਹਨਾਂ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਦੇਖਣਾ ਹੈ ਤੇ ਉਸ ਤੋਂ ਬਾਅਦ ਉੱਤਰ ਕਰਨਾ ਹੈ, ਠੀਕ ਹੈ ਜੀ? ਚਲੋ ਉੱਤਰ ਕਰੋ ਪਹਿਲੇ ਪ੍ਰਸ਼ਨ ਦੇ ਲਈ। ਕਿੰਨੇ ਸ਼ਬਦ ਨੇ ਭਗਤ ਬੇਣੀ ਜੀ ਦੇ? ਸੀ ਉੱਤਰ ਆਇਆ ਪ੍ਰੀਤ ਜੀ ਦਾ, ਯਾਨੀ ਕਿ ਤਿੰਨ ਕਹਿ ਰਹੇ ਹੋ ਤੁਸੀਂ, ਜੋ ਕਿ ਬਿਲਕੁਲ ਸਹੀ ਉੱਤਰ ਹੈਗਾ। ਤਿੰਨ ਸ਼ਬਦ ਇਹਨਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਹੁਣ ਜੇਕਰ ਤੁਹਾਡੇ ਕੋਲੋਂ ਸ਼ਬਦਾਂ ਦੀ ਗਿਣਤੀ ਪੁੱਛੀ ਤਾਂ ਤੁਸੀਂ ਤਿੰਨ ਦੱਸਿਆ। ਫਿਰ ਤੁਹਾਡੇ ਕੋਲੋਂ ਪੁੱਛਿਆ ਜਾ ਸਕਦਾ ਹੈ ਕਿ ਕਿਹੜੇ-ਕਿਹੜੇ ਰਾਗ ਨੇ ਜਿਨ੍ਹਾਂ ਦੇ ਵਿੱਚ ਬੇਣੀ ਜੀ ਦੇ ਸ਼ਬਦ ਹੈਗੇ ਆ, ਠੀਕ ਹੈ? ਪਹਿਲੇ ਨੰਬਰ ਦੇ ਉੱਪਰ ਕਿਹੜਾ ਆਏਗਾ? ਰਾਗ ਸਿਰੀ, ਠੀਕ ਹੈ। ਫਿਰ ਦੂਸਰਾ ਹੈ ਰਾਗ ਰਾਮਕਲੀ, ਤੀਸਰਾ ਹੈ ਪ੍ਰਭਾਤੀ ਰਾਗ। ਤਾਂ ਇਹ ਤੁਸੀਂ ਤਿੰਨੋਂ ਦੇ ਤਿੰਨੋਂ ਰਾਗ ਵੀ ਯਾਦ ਰੱਖਿਓ ਜਿਨ੍ਹਾਂ ਦੇ ਵਿੱਚ ਬੇਣੀ ਜੀ ਦੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ। ਓਕੇ, ਅੱਗੇ ਦੂਸਰਾ ਪ੍ਰਸ਼ਨ ਦੇਖੋ। ਭਾਈ ਗੁਰਦਾਸ ਜੀ ਨੇ ਆਪਣੀ ਦਸਵੀਂ ਵਾਰ ਦੀ ਕਿੰਨਵੀਂ ਪੌੜੀ ਦੇ ਵਿੱਚ ਭਗਤ ਬੇਣੀ ਜੀ ਦੇ ਜੀਵਨ ਦੇ ਬਾਰੇ ਵਿੱਚ ਦੱਸਿਆ ਹੈ? ਹਾਂਜੀ, ਦਸਵੀਂ ਪੌੜੀ, ਚੌਦਵੀਂ ਪੌੜੀ, ਅਠਾਰਵੀਂ ਪੌੜੀ ਜਾਂ ਫਿਰ ਬਾਈਵੀਂ ਪੌੜੀ। ਉੱਤਰ ਕਰਨਾ ਆ ਦੂਸਰੇ ਪ੍ਰਸ਼ਨ ਦੇ ਲਈ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਦਸਵੀਂ ਵਾਰ ਹੈ, ਉਸ ਦੀ ਕਿੰਨਵੀਂ ਪੌੜੀ ਦੇ ਵਿੱਚ ਗੱਲ ਕੀਤੀ ਗਈ ਹੈ ਭਗਤ ਬੇਣੀ ਜੀ ਦੇ ਜੀਵਨ ਦੇ ਬਾਰੇ ਵਿੱਚ? ਹਾਂਜੀ, ਦੂਸਰੇ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਹੋਏਗਾ? ਵੈਰੀ ਗੁੱਡ ਪ੍ਰੀਤ ਜੀ, ਗੁੰਤਾਜ ਜੀ, ਸੁਖਦੀਪ ਜੀ, ਸ਼ਾਬਾਸ਼। ਹਾਂਜੀ, ਦੂਸਰੇ ਦੇ ਲਈ ਕੀ ਉੱਤਰ ਆਏਗਾ? ਓਕੇ, ਉੱਤਰ ਆ ਰਿਹਾ ਆ ਚੌਦ੍ਹਵੀਂ ਪੌੜੀ। ਯੈਸ, ਯਾਨੀ ਕਿ ਦੂਸਰਾ, ਜੋ ਕਿ ਐਬਸੋਲੂਟਲੀ ਬਿਲਕੁਲ ਸਹੀ ਉੱਤਰ ਹੈ। ਚੌਦ੍ਹਵੀਂ ਪੌੜੀ ਦੇ ਵਿੱਚ ਇਸ ਬਾਰੇ ਗੱਲ ਕੀਤੀ ਗਈ ਹੈ, ਠੀਕ ਹੈ, ਜਿਸ ਦੇ ਵਿੱਚ ਉਹਨਾਂ ਦੇ ਜੀਵਨ ਦੇ ਬਾਰੇ ਵਿੱਚ ਦੱਸਦੇ ਹੈ ਕਿ ਕਿਵੇਂ ਇਹ ਹਮੇਸ਼ਾ ਇਕਾਂਤ ਦੇ ਵਿੱਚ ਬੈਠੇ ਰਹਿੰਦੇ ਸੀ, ਭਗਤੀ ਦੇ ਵਿੱਚ ਲੀਨ ਰਹਿੰਦੇ ਸੀ ਤੇ ਬਾਕੀ ਦੁਨਿਆਵੀ ਕੰਮਾਂ ਦੇ ਵਿੱਚ ਇਹਨਾਂ ਦੀ ਕੁਝ ਖਾਸ ਰੁਚੀ ਨਹੀਂ ਸੀ ਹੁੰਦੀ, ਠੀਕ ਹੈ। ਤੇ ਜੇਕਰ ਤੁਸੀਂ ਇਹਨਾਂ ਦਾ ਦ੍ਰਿਸ਼ਟੀਕੋਣ ਦੇਖਣਾ ਹੈ ਭਗਤ ਬੇਣੀ ਜੀ ਦਾ, ਤਾਂ ਉਹਦੇ ਤੋਂ ਕੀ ਪਤਾ ਚੱਲੇਗਾ ਕਿ ਇਹਨਾਂ ਨੇ ਵੈਸ਼ਨਵ ਮਤ ਦੇ ਵਿੱਚ ਜਿਹੜੇ ਕਿ ਕਰਮ ਕਾਂਡ ਯੂਜ਼ ਕੀਤੇ ਜਾਂਦੇ ਸੀਗੇ, ਇਹਨਾਂ ਨੇ ਉਹਨਾਂ ਦੀ ਹਮੇਸ਼ਾ ਨਿਖੇਧੀ ਕੀਤੀ ਤੇ ਇਹ ਕੀ ਕਹਿੰਦੇ ਸੀਗੇ ਕਿ ਹਮੇਸ਼ਾ ਜਿਹੜਾ ਸਤਿਗੁਰ ਹੈ ਨਾ, ਉਹ ਤੁਹਾਨੂੰ ਸਹੀ ਰਸਤਾ ਦਿਖਾਏਗਾ, ਯਾਨੀ ਕਿ ਤੁਹਾਨੂੰ ਗੁਰੂ ਧਾਰਨ ਕਰਨਾ ਚਾਹੀਦਾ ਹੈ। ਸਤਿਗੁਰੂ ਦੀ ਲੋੜ ਦੇ ਉੱਪਰ ਇਹਨਾਂ ਨੇ ਬਹੁਤ ਜ਼ਿਆਦਾ ਐਮਫੇਸਾਈਜ਼ ਕੀਤਾ ਸੀਗਾ, ਠੀਕ ਹੈ, ਬਲ ਦਿੱਤਾ ਸੀ। ਅੱਗੇ ਦੇਖੋ ਤੀਸਰਾ ਪ੍ਰਸ਼ਨ, ਭਗਤ ਬੇਣੀ ਜੀ ਦੀ ਰਚਨਾ ਦਾ ਨਾਮ ਦੱਸੋ ਕੀ ਹੈ? ਠੀਕ ਜੀ, ਜਿਨ ਆਤਮ ਤਤ ਨਾ ਚੀਨਿਆ, ਸਭ ਫੋਕਟ ਧਰਮ ਅਬੀਨਿਆ। ਇਹਦੇ ਮੈਂ ਅੱਗੋਂ ਵੀ ਦੋ ਲਾਈਨਾਂ ਦੱਸ ਦੂੰਗੀ, ਓਕੇ। ਕਹੋ ਬੇਣੀ ਗੁਰਮੁਖ ਧਿਆਵੈ, ਬਿਨ ਸਤਗੁਰ ਬਾਟ ਨਾ ਪਾਵੈ। ਅਗਲੀ ਹੈ ਜੀ, ਭਰਮਤ ਫਿਰਤ ਬਹੁਤ ਜਨਮ ਬਿਲਾਨੇ, ਤਨ ਮਨ ਤਨ ਨਹੀਂ ਧੀਰੇ। ਠੀਕ ਹੈ ਜੀ, ਇਸ ਤੋਂ ਅਗਲੇ ਤੇ ਆ ਜਾਓ। ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁਧਵਾਨੀ, ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪਰਾਨੀ। ਹਾਂਜੀ, ਤੀਸਰੇ ਪ੍ਰਸ਼ਨ ਦੇ ਲਈ ਉੱਤਰ ਪ੍ਰੀਤ ਜੀ ਨੇ ਇਹ ਆਨਸਰ ਕੀਤਾ, ਬਿਲਕੁਲ ਠੀਕ ਹੈ। ਜਿਨ ਆਤਮ ਤਤ ਨਾ ਚੀਨਿਆ, ਸਭ ਫੋਕਟ ਧਰਮ ਅਬੀਨਿਆ। ਮੈਂ ਅਗਲੀ ਲਾਈਨ ਕੀ ਬੋਲੀ? ਕਹੋ ਬੇਣੀ ਗੁਰਮੁਖ ਧਿਆਵੈ। ਇੱਕ ਤਾਂ ਇਹਨਾਂ ਦਾ ਨਾਮ ਆ ਗਿਆ, ਫਿਰ ਬਿਨ ਸਤਗੁਰ ਬਾਟ ਨਾ ਪਾਵੈ। ਆਪਾਂ ਪਿਛਲੇ ਹੀ ਪ੍ਰਸ਼ਨ ਵਿੱਚ ਕੀਤਾ ਕਿ ਇਹਨਾਂ ਨੇ ਹਮੇਸ਼ਾ ਕਿਸ ਚੀਜ਼ ਦੇ ਉੱਪਰ ਬਲ ਦਿੱਤਾ? ਸਤਗੁਰ ਦੇ ਉੱਪਰ ਬਲ ਦਿੱਤਾ, ਠੀਕ ਹੈ। ਇਸ ਕਰਕੇ ਇਹ ਤੁਹਾਨੂੰ ਇਹਨਾਂ ਦੀ ਇਸ ਰਚਨਾ ਦੇ ਵਿੱਚ ਵੀ ਦਿਖਾਈ ਦੇ ਰਿਹਾ। ਓਕੇ, ਅੱਗੇ ਕਿਸ ਪੁਸਤਕ ਦੇ ਅਨੁਸਾਰ ਭਗਤ ਸੈਣ ਜੀ ਬਾਂਦਣਗੜ੍ਹ ਦੇ ਰਾਜਾ ਰਾਜਾ ਰਾਮ ਰਾਏ ਦੇ ਸੌਰੀ ਰਾਜਾ ਰਾਮ ਦੇ ਨਾਈ ਸਨ? ਮਹਾਨ ਕੋਸ਼, ਦਸਮ ਗ੍ਰੰਥ, ਭਾਈ ਗੁਰਦਾਸ ਜੀ ਦੀਆਂ ਵਾਰਾਂ, ਕਬੀਰ ਜੀ ਦੇ ਸ਼ਲੋਕ ਜਾਂ ਕਬੀਰ ਬਾਣੀ ਲਗਾ ਲਓ, ਠੀਕ ਹੈ। ਕੀ ਉੱਤਰ ਹੋਏਗਾ ਚੌਥੇ ਪ੍ਰਸ਼ਨ ਦੇ ਲਈ? ਭਗਤ ਸੈਨ ਜੀ ਰਾਜਾ ਰਾਮ ਦੇ ਨਾਈ ਸਨ, ਕਿਹੜੀ ਗ੍ਰੰਥ ਦੇ ਵਿੱਚ ਜਾਂ ਕਿਹੜੀ ਪੁਸਤਕ ਦੇ ਵਿੱਚ ਇਸ ਬਾਰੇ ਜ਼ਿਕਰ ਕੀਤਾ ਗਿਆ ਹੈ?
Very very good, very very good. ਮਹਾਨ ਕੋਸ਼, ਯਾਨੀ ਕਿ ਇਹ ਉੱਤਰ ਬਿਲਕੁਲ ਸਹੀ ਉੱਤਰ ਦਿੱਤਾ ਪ੍ਰੀਤ ਜੀ, ਸ਼ਾਬਾਸ਼। ਹੁਣ ਇਹਦੇ ਵਿੱਚ ਕੀ ਕਹਿੰਦੇ ਨੇ, ਬਾਂਦਨਗੜ੍ਹ ਦਾ ਰਾਜਾ ਹੈ ਰਾਜਾ ਰਾਮ, ਓਕੇ, ਉਹਦੇ ਨਾਈ ਦੇ ਤੌਰ ਤੇ ਕੰਮ ਕਰਦੇ ਸੀ ਭਗਤ ਸੈਨ ਜੀ। ਤੇ ਕਹਿੰਦੇ ਇੱਕ ਵਾਰੀ ਕੀ ਹੋਇਆ, ਇੱਕ ਰਾਤ ਨੂੰ ਨਾ ਇਹ ਰਾਜੇ ਦੀ ਸੇਵਾ ਵਿੱਚ ਨਹੀਂ ਜਾ ਸਕੇ, ਓਕੇ। ਤਾਂ ਇਹ ਇੰਨੇ ਜ਼ਿਆਦਾ ਲਾਈਕ ਪਰਮਾਤਮਾ ਦੇ ਵਿੱਚ ਲੀਨ ਰਹਿੰਦੇ ਸੀ ਕਿ ਪਰਮਾਤਮਾ ਉਹਨਾਂ ਦਾ ਰੂਪ ਧਾਰਨ ਕਰਕੇ ਭਗਤ ਸੈਨ ਜੀ ਦਾ ਤੇ ਆਪ ਗਿਆ ਸੀ ਰਾਜਾ ਰਾਮ ਕੋਲ, ਠੀਕ ਹੈ। ਤੇ ਪ੍ਰਭੂ ਦੇ ਆਉਣ ਤੇ ਕੀ ਹੋਇਆ, ਰਾਜੇ ਰਾਮ ਨੂੰ ਨਾ ਗਠੀਏ ਦਾ ਰੋਗ ਸੀਗਾ, ਉਹ ਵੀ ਦੂਰ ਹੋ ਗਿਆ। ਤੇ ਫਿਰ ਰਾਜੇ ਰਾਮ ਨੂੰ ਸਮਝ ਦੇ ਵਿੱਚ ਆਇਆ ਕਿ ਜਿਹੜੇ ਭਗਤ ਸੈਨ ਨੇ ਨਾ, ਇਹਨਾਂ ਦੇ ਉੱਪਰ ਪਰਮਾਤਮਾ ਦੀ ਬੜੀ ਕਿਰਪਾ ਹੈ। ਫਿਰ ਉਹਨਾਂ ਦੇ ਮਨ ਦੇ ਵਿੱਚ ਭਗਤ ਸੈਨ ਦੇ ਪ੍ਰਤੀ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਪੈਦਾ ਹੋ ਗਈ ਸੀ, ਓਕੇ। ਅੱਗੇ ਦੇਖੋ ਪੰਜਵਾਂ ਪ੍ਰਸ਼ਨ, ਭਗਤ ਸੈਣ ਜੀ ਦਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਤੁਸੀਂ ਦੱਸਣਾ ਆ ਕਿ ਕਿਹੜੇ ਰਾਗ ਦੇ ਵਿੱਚ ਇਸ ਨੂੰ ਦਰਜ ਕੀਤਾ ਗਿਆ ਹੈ। ਓਕੇ, ਸੈਸ਼ਨ ਨੂੰ ਪਲੀਜ਼ ਲਾਈਕ ਕਰ ਦੇਣਾ। ਮੈਨੂੰ ਪਤਾ ਪੜ੍ਹਦੇ ਪੜ੍ਹਦੇ ਕਈ ਵਾਰੀ ਧਿਆਨ ਭੁੱਲ ਜਾਂਦਾ ਹੈ, ਤਾਂ ਮੈਂ ਇੱਕ ਦੋ ਵਾਰੀ ਤਾਂ ਯਾਦ ਕਰਵਾ ਹੀ ਦੇਣਾ ਹੁੰਦਾ ਹੈ, ਪਰ ਮੈਕਸਿਮਮ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ, ਠੀਕ ਹੈ। ਰਾਗ ਬਿਲਾਵਲ, ਰਾਗ ਬਸੰਤ, ਰਾਗ ਰਾਮਕਲੀ, ਰਾਗ ਧਨਾਸਰੀ, ਕਿਹੜੇ ਰਾਗ ਦੇ ਵਿੱਚ ਸੈਣ ਜੀ ਦਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ? ਹਾਂਜੀ, ਕੀ ਉੱਤਰ ਹੋਏਗਾ ਪੰਜਵੇਂ ਪ੍ਰਸ਼ਨ ਲਈ? ਸੁਖਦੀਪ ਜੀ ਨੇ ਡੀ ਆਨਸਰ ਕੀਤਾ ਹੈ, ਯਾਨੀ ਕਿ ਰਾਗ ਧਨਾਸਰੀ, ਜੋ ਕਿ ਬਿਲਕੁਲ ਠੀਕ ਉੱਤਰ ਹੈ। ਵੈਰੀ ਗੁੱਡ, ਰਾਗ ਧਨਾਸਰੀ ਹੀ ਆਏਗਾ। ਓਕੇ ਜੀ, ਤੇ ਇਹਨਾਂ ਦੇ ਸ਼ਬਦਾਂ ਦੀ ਗਿਣਤੀ ਬੜੀ ਸੌਖੀ ਹੈ ਯਾਦ ਰੱਖਣੀ, ਇੱਕ ਹੀ ਸ਼ਬਦ ਹੈਗਾ ਆ। ਓਕੇ, ਤੇ ਜੇਕਰ ਪੁੱਛਿਆ ਜਾਂਦਾ ਹੈ ਕਿ ਇਹਨਾਂ ਨੇ ਇਹ ਵਾਲਾ ਸ਼ਬਦ ਕਿਹੜੀ ਭਾਸ਼ਾ ਦੇ ਵਿੱਚ ਰਚਿਆ, ਤਾਂ ਫਿਰ ਤੁਸੀਂ ਆਨਸਰ ਕੀ ਲਗਾਓਗੇ? ਇਹਨੂੰ ਸੰਦੂਕੜੀ ਭਾਸ਼ਾ ਦੇ ਵਿੱਚ ਰਚਿਆ ਗਿਆ ਆ, ਜਿਹਦੇ ਵਿੱਚ ਇਹਨਾਂ ਨੇ ਕੀ ਦਿਖਾਇਆ ਆ ਕਿ ਜਦੋਂ ਆਪਾਂ ਪਰਮਾਤਮਾ ਦੀ ਆਰਤੀ ਕਰਦੇ ਹਾਂ, ਹੈਨਾ, ਉਦੋਂ ਧੂਫ ਬੱਤੀ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਦਿਲ ਦੇ ਵਿੱਚ ਸੱਚਾ ਪਿਆਰ ਲੈ ਕੇ ਆਰਤੀ ਕਰੋਗੇ, ਉਹਦੀ ਪਰਮਾਤਮਾ ਦੇ ਲਈ ਜ਼ਿਆਦਾ ਅਹਿਮੀਅਤ ਹੋਏਗੀ। ਓਕੇ, ਅੱਗੇ ਦੇਖੋ ਛੇਵਾਂ ਪ੍ਰਸ਼ਨ, ਭਗਤ ਧੰਨਾ ਜੀ ਕਿਹੜੀ ਜਾਤ ਨੂੰ ਸੰਬੰਧ ਰੱਖਦੇ ਸੀ? ਬ੍ਰਾਹਮਣ, ਜੱਟ, ਖੱਤਰੀ, ਕੋਈ ਨਹੀਂ। ਛੇਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਭਗਤ ਧੰਨਾ ਜੀ ਦੀ ਜਾਤ ਕਿਹੜੀ ਸੀ? Yes please. ਹਾਂਜੀ, ਆਨਸਰ ਕਰੋ ਪ੍ਰਸ਼ਨ ਨੰਬਰ ਛੇਵੇਂ ਦੇ ਲਈ। Very good. ਚਲੋ ਜੀ, ਪ੍ਰੀਤ ਜੀ ਨੇ ਉੱਤਰ ਕੀਤਾ ਜੱਟ, ਬਿਲਕੁਲ ਇਸ ਦਾ ਉੱਤਰ ਹੋਏਗਾ ਬੀ। ਗੁੰਤਾਜ ਜੀ ਵੈਰੀ ਗੁੱਡ, ਇਹ ਹੈਗਾ ਆ ਜੱਟ ਜਾਤੀ ਤੋਂ ਇਹ ਸੰਬੰਧ ਰੱਖਦੇ ਸੀਗੇ, ਠੀਕ ਹੈ।
ਪਰ ਫਿਰ ਕੀ ਹੁੰਦਾ ਹੈ, ਇੱਕ ਬ੍ਰਾਹਮਣ ਸੀ ਜਿਨ੍ਹਾਂ ਦੇ ਨਾਲ ਇਹਨਾਂ ਦੀ ਦੋਸਤੀ ਹੁੰਦੀ ਹੈ ਤੇ ਉਹ ਠਾਕਰ ਦੀ ਪੂਜਾ ਕਰਦੇ ਹੁੰਦੇ ਸੀ ਬ੍ਰਾਹਮਣ। ਉਹਨਾਂ ਦੀ ਪੂਜਾ ਤੋਂ ਪ੍ਰਭਾਵਿਤ ਹੋ ਕੇ ਤੇ ਭਗਤੀ ਵੱਲ ਪ੍ਰੇਰਿਤ ਹੋ ਗਏ। ਹੁਣ ਦੇਖੋ, ਜਦੋਂ ਆਪਾਂ ਬ੍ਰਾਹਮਣਿਜ਼ਮ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਤੁਹਾਨੂੰ ਪਤਾ ਆ ਮੂਰਤੀ ਪੂਜਾ ਕੀਤੀ ਜਾਂਦੀ ਹੈ, ਹੈ ਨਾ? ਯਾਨੀ ਕਿ ਜਿਹੜੇ ਆਪਾਂ ਦੋ ਦੇਖੇ ਸੀਗੇ ਭਗਤੀ ਕਾਵਿ ਦੇ ਰੂਪ, ਉਸ ਦੇ ਵਿੱਚੋਂ ਦੀ ਸਰਗੁਣ ਰੂਪ ਜਿਹੜਾ ਆ, ਉਸ ਦੇ ਵਿੱਚ ਵਿਸ਼ਵਾਸ ਰੱਖਿਆ ਜਾਂਦਾ ਹੈ ਬ੍ਰਾਹਮਣਿਜ਼ਮ ਵਿੱਚ। ਤਾਂ ਜਦੋਂ ਠਾਕੁਰ ਦੀ ਪੂਜਾ ਕਰਦੇ ਸੀ, ਉਹਦੇ ਤੋਂ ਪ੍ਰਭਾਵਿਤ ਹੋ ਕੇ, ਕਿਉਂਕਿ ਇਹ ਭਗਤੀ ਦੇ ਵਿੱਚ ਐਂਟਰ ਹੋਏ ਸੀਗੇ, ਇਸ ਕਰਕੇ ਇਹ ਵੀ ਮੂਰਤੀ ਪੂਜਕ ਬਣ ਗਏ ਸੀ। ਪਰ ਬਾਅਦ ਦੇ ਵਿੱਚ ਕੀ ਹੁੰਦਾ ਹੈ, ਇਹ ਸਰਗੁਣ ਤੋਂ ਕਿੱਧਰ ਵੱਲ ਨੂੰ ਚਲੇ ਜਾਂਦੇ ਹੈ? ਨਿਰਗੁਣ ਬ੍ਰਹਮ ਦੀ ਆਰਾਧਨਾ ਦੇ ਵਿੱਚ ਲੱਗ ਜਾਂਦੇ ਨੇ। ਠੀਕ ਹੈ? ਤੇ ਇਹ ਕੀ ਕਹਿੰਦੇ ਸੀ, ਇਹਨਾਂ ਦੇ ਬਾਰੇ ਵਿੱਚ ਕਿਹਾ ਜਾਂਦਾ ਐਕਚੁਅਲੀ ਭਗਤ ਧੰਨਾ ਦੇ ਬਾਰੇ ਕਿ ਇਹ ਉਹ ਭਗਤ ਹੈਗੇ ਨੇ ਜਿਨ੍ਹਾਂ ਨੇ ਪੱਥਰ ਦੇ ਵਿੱਚੋਂ ਵੀ ਰੱਬ ਦੀ ਪ੍ਰਾਪਤੀ ਕੀਤੀ ਸੀ। ਠੀਕ ਹੈ ਜੀ, ਓਕੇ। ਅੱਗੇ, ਅੱਛਾ, ਭਗਤ ਧੰਨਾ ਜੀ ਦੇ ਬਾਰੇ ਇੱਕ ਚੀਜ਼ ਹੋਰ ਯਾਦ ਰੱਖ ਲੈਣਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ ਦੇ ਕਿੰਨੇ ਸ਼ਬਦ ਦਰਜ ਹੈ? ਤਿੰਨ ਸ਼ਬਦ ਹੈ ਤੇ ਇਹਨਾਂ ਨੂੰ ਦੋ ਰਾਗਾਂ ਦੇ ਵਿੱਚ ਰਚਿਆ ਗਿਆ। ਠੀਕ ਹੈ? ਅੱਗੇ ਆਜੋ ਭਗਤ ਭੀਖਣ ਜੀ ਬਾਰੇ। ਇਹਨਾਂ ਦੇ ਗੁਰੂ ਜੀ ਦਾ ਨਾਮ ਕੀ ਸੀ? ਸੈਯਦ ਮੀਰ ਇਬਰਾਹਿਮ, ਰਾਮਾਨੰਦ ਸਵਾਮੀ, ਪਰਮਾਨੰਦ ਸਵਾਮੀ ਜਾਂ ਛੱਜੂ ਭਗਤ? ਸੱਤਵੇਂ ਪ੍ਰਸ਼ਨ ਦੇ ਲਈ ਉੱਤਰ, ਭਗਤ ਭੀਖਨ ਜੀ ਦੇ ਗੁਰੂ ਜੀ ਦਾ ਕੀ ਨਾਮ ਸੀ? ਹਾਂਜੀ, ਸੱਤਵੇਂ ਦੇ ਲਈ ਕੀ ਉੱਤਰ ਆ ਰਿਹਾ ਜੀ ਤੁਹਾਡਾ? Yes please. Okay, ਸੱਤਵੇਂ ਦੇ ਲਈ A and B ਦੋ ਉੱਤਰ ਆਏ ਨੇ। ਉੱਤਰ ਦੇਖੀਏ, ਬਿਲਕੁਲ ਜਿਨ੍ਹਾਂ ਨੇ ਉੱਤਰ ਕੀਤਾ A, Syed Mir Ibrahim, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਜਿਹੜੇ ਭਗਤ ਭੀਖਨ ਜੀ ਸੀ, ਇਹਨਾਂ ਦਾ ਜਨਮ ਹੁੰਦਾ ਹੈ ਲਖਨਊ ਦੇ ਵਿੱਚ। ਪਿੰਡ ਦਾ ਨਾਮ ਕੀ ਹੈ? ਪਿੰਡ ਦਾ ਨਾਮ ਹੈ ਕਾਕੋਰੀ ਔਰ ਉਹਦੇ ਵਿੱਚ ਚੌਦਾਂ ਸੌ ਅੱਸੀ ਦੇ ਵਿੱਚ ਇਹ ਜਨਮਦੇ ਨੇ। ਤੇ ਵੈਸੇ ਇਸਲਾਮ ਧਰਮ ਦੇ ਵਿੱਚ ਜਿਹੜੇ ਸੂਫੀ ਪ੍ਰਚਾਰਕ ਹੋਏ ਹੈ, ਉਹਨਾਂ ਦੇ ਵਿੱਚੋਂ ਹੀ ਮੰਨਿਆ ਜਾਂਦਾ ਆ ਭਗਤ ਭੀਖਨ ਜੀ ਨੂੰ। ਠੀਕ ਹੈ? ਤੇ ਇਹਨਾਂ ਦੇ ਗੁਰੂ ਦਾ ਨਾਮ ਸੈਯਦ ਮੀਰ ਇਬਰਾਹਿਮ, ਰਾਈਟ। ਅਗਲਾ ਪ੍ਰਸ਼ਨ ਵੀ ਭੀਖਨ ਜੀ ਬਾਰੇ ਵਿੱਚ ਹੀ ਹੈ। ਡਾਕਟਰ ਤਾਰਨ ਸਿੰਘ ਨੇ ਦੱਸਿਆ ਸੀਗਾ ਕਿ ਜਿਹੜੇ ਭਗਤ ਭੀਖਨ ਨੇ, ਉਹ ਕਿਸੇ ਰਾਜੇ ਦੇ ਸਮੇਂ ਪੈਦਾ ਹੋਏ ਸੀ। ਤੁਸੀਂ ਦੱਸੋ ਉਹਨਾਂ ਦੇ ਅਕੋਰਡਿੰਗ ਕਿਹੜੇ ਰਾਜੇ ਦਾ ਦੇ ਸਮੇਂ ਇਹਨਾਂ ਦਾ ਜਨਮ ਹੁੰਦਾ ਹੈ? ਔਰੰਗਜ਼ੇਬ, ਅਕਬਰ, ਬਾਬਰ, ਜਹਾਂਗੀਰ। ਪ੍ਰਸ਼ਨ ਨੰਬਰ ਅੱਠਵੇਂ ਦੇ ਲਈ ਉੱਤਰ ਕਰੋ, ਕੀ ਹੋਏਗਾ?
Thank you so very much for sending this much love actually. I'm obliged, really. ਅੱਠਵੇਂ ਦੇ ਲਈ ਤੁਸੀਂ ਬੀ ਆਨਸਰ ਲਗਾਇਆ, ਅਕਬਰ, ਹੈ ਨਾ? ਬਿਲਕੁਲ ਠੀਕ ਉੱਤਰ ਹੈ। ਤਾਰਨ ਸਿੰਘ ਕਹਿੰਦੇ ਨੇ ਕਿ ਅਕਬਰ ਦੇ ਟਾਈਮ ਦੇ ਵਿੱਚ, ਯਾਨੀ ਉਹਨਾਂ ਦੇ ਰਾਜ ਦੇ ਸਮੇਂ ਇਹਨਾਂ ਦਾ ਜਨਮ ਹੁੰਦਾ ਹੈ। ਓਕੇ, ਹੁਣ ਬਾਣੀ ਦੇ ਵਿੱਚ ਜਿਹੜੇ ਇਹਨਾਂ ਦਾ ਸ਼ਬਦ ਸੀਗਾ, ਉਹਦੇ ਵਿੱਚ ਮੇਨ ਭਾਵਨਾ ਤੁਹਾਨੂੰ ਕਿਹੜੀ ਨਜ਼ਰ ਆਏਗੀ? ਬੈਰਾਗ ਦੀ ਭਾਵਨਾ, ਠੀਕ ਹੈ। ਫਿਰ ਦੂਜੇ ਸ਼ਬਦ ਦੇ ਵਿੱਚ ਬੈਰਾਗ ਤੇ ਅੰਜਨ ਮਾਹੇ ਨਿਰੰਜਨ ਦੇ ਬਾਅਦ ਅਕਾਲ ਪੁਰਖ ਜਾਂ ਈਸ਼ਵਰ ਦੀ ਪ੍ਰਾਪਤੀ ਦੀ ਦਸ਼ਾ ਨੂੰ ਬਿਆਨ ਕੀਤਾ ਗਿਆ। ਓਕੇ, ਤੇ ਐਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ ਦੇ ਦੋ ਸ਼ਬਦ ਨੇ। ਜੇਕਰ ਪੁੱਛਿਆ ਜਾਏ ਕਿ ਇਹ ਸ਼ਬਦ ਕਿਹੜੇ ਰਾਗ ਦੇ ਵਿੱਚ ਹੈਗੇ ਨੇ, ਤਾਂ ਇਹ ਰਹਿਣਗੇ ਜੀ ਸੋਰਠ ਰਾਗ ਦੇ ਵਿੱਚ। ਓਕੇ, ਤੇ ਇਹਨਾਂ ਦਾ ਜਿਹੜਾ ਦੇਹਾਂਤ ਹੁੰਦਾ ਹੈ ਜਾਂ ਅੰਤਿਮ ਸਮਾਂ, ਇਹ ਪੰਦਰਾਂ ਸੌ ਚੁਹੱਤਰ ਈਸਵੀ ਦਾ ਮੰਨਿਆ ਜਾਂਦਾ ਹੈ। ਅੱਗੇ ਆ ਗਿਆ ਜੀ ਅੱਜ ਦਾ ਸੈਕਿੰਡ ਲਾਸਟ ਕੁਐਸਚਨ, ਨੌਵਾਂ ਪ੍ਰਸ਼ਨ। ਭਗਤ ਭੀਖਣ ਜੀ ਦਾ ਸ਼ਬਦ ਦੱਸੋ। ਨਿੱਕੇ ਹੁੰਦੇ ਢੱਗੇ ਚਾਰੇ, ਵੱਡੇ ਹੋਏ ਹਲ ਵਾਹਿਆ। ਅਗਲਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ। ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। Then ਪਰਮਾ ਤੇ ਫਿਰਤ ਬਹੁਤ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਇਹ ਵੈਸੇ ਗੁੰਤਾਜ ਜੀ ਨੇ ਬਹੁਤ ਦੇਰ ਪਹਿਲਾਂ ਹੀ ਇਹਨਾਂ ਦੀ ਪੰਕਤੀ ਜਿਹੜੀ ਹੈ, ਇਹਨਾਂ ਦਾ ਸ਼ਬਦ ਜਿਹੜਾ ਉਹ ਲਿਖ ਦਿੱਤਾ ਸੀਗਾ। ਤਾਂ ਮੈਨੂੰ ਲੱਗਦਾ ਹੈ ਕਿ ਤੁਸੀਂ ਬੜੇ ਆਰਾਮ ਦੇ ਨਾਲ ਇਹਨਾਂ ਦਾ ਆਨਸਰ ਕਰ ਦੋਗੇ। ਕੀ ਉੱਤਰ ਹੋਏਗਾ? ਨੌਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ ਜੀ। ਭਗਤ ਭੀਖਣ ਜੀ ਦਾ ਸ਼ਬਦ। ਸੀ ਉੱਤਰ ਆ ਰਿਹਾ ਹੈ। ਹਾਂ, ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਵੈਰੀ ਗੁੱਡ, ਇਸ ਦਾ ਉੱਤਰ ਆਣਾ ਸੀ। ਹੁਣ ਗੱਲ ਕਰਦੇ ਹਾਂ ਇਹਦੀ। ਨਿੱਕੇ ਹੁੰਦੇ ਢੱਗੇ ਚਾਰੇ, ਵੱਡੇ ਹੋਏ ਹਲ ਵਾਹਿਆ, ਬੁੱਢੇ ਹੋ ਕੇ ਮਾਲਾ ਫੇਰੀ, ਰੱਬ ਦਾ ਉਲਾਮਾ ਲਾਇਆ। ਹੈ ਨਾ, ਅਸੀਂ ਏਦਾਂ ਹੀ ਕਰਦੇ ਹਾਂ ਸਾਰੀ ਜ਼ਿੰਦਗੀ। ਅਸੀਂ ਕਹਿੰਦੇ ਰਹਿੰਦੇ ਹਾਂ ਕਿ ਹਲੇ ਪਰਮਾਤਮਾ ਦਾ ਨਾਮ ਲੈਣ ਦੀ ਕੀ ਲੋੜ ਹੈ, ਹਾਲੇ ਤਾਂ ਬੜੀ ਜ਼ਿੰਦਗੀ ਪਈ ਹੈ, ਹਾਲੇ ਤਾਂ ਬੜੀ ਜ਼ਿੰਦਗੀ ਪਈ ਹੈ। ਅਖੀਰ ਤੇ ਅਸੀਂ ਖਾਨਾ ਪੂਰਤੀ ਕਰਨ ਵਾਸਤੇ ਜਦੋਂ ਬਜ਼ੁਰਗ ਹੋਈਦਾ ਆ, ਉਦੋਂ ਕੀ ਕਰਦੇ ਹਾਂ? ਉਦੋਂ ਅਸੀਂ ਰੱਬ ਦਾ ਉਲਾਮਾ ਲਾ ਦਿੰਦੇ ਹਾਂ, ਹਨਾ। ਇਹ ਹੈਗਾ ਭਗਤ ਜੱਲਣ ਦੀਆਂ, ਇਹ ਯਾਦ ਰੱਖ ਲਿਓ, ਇਹ ਭਗਤ ਜੱਲਣ ਜੀ ਦੀਆਂ ਸਤਰਾਂ ਨੇ। ਓਕੇ, ਆਲ ਰਾਈਟ। ਫਿਰ ਉਸ ਤੋਂ ਬਾਅਦ ਗੱਲ ਕਰਦੇ ਹਾਂ, ਗੋਪਾਲ ਤੇਰਾ ਆਰਤਾ, ਦਿਆਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਇਹ ਕਿੰਨਾ ਦਾ? ਇਹ ਰਚਨਾ ਹੈਗੀ ਹੈ ਭਗਤ ਧੰਨਾ ਜੀ ਦੀ, ਠੀਕ ਹੈ। ਤੇ ਭੀਖਨ ਜੀ ਦਾ ਕਿਹੜਾ ਆ ਗਿਆ? ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ, ਅਨਿਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਠੀਕ ਹੈ ਜੀ, ਓਕੇ। ਇਸ ਤੋਂ ਅੱਗੇ ਆ ਜਾਂਦੇ ਨੇ।
ਇਹ ਮੈਨੂੰ ਲੱਗਦਾ ਇਹਦੇ ਵਿੱਚ ਨਾ ਕੁਝ ਮਿਸਟੇਕ ਨਾ ਹੋ ਗਈ ਹੋਵੇ ਇਹਨੂੰ ਟਾਈਪ ਕਰਨ ਦੇ ਵਿੱਚ, ਮੈਨੂੰ ਲੱਗ ਰਿਹਾ ਐਕਚੁਅਲੀ। ਮੈਨੂੰ ਇੱਕ ਮਿੰਟ ਦੇਣਾ ਪਲੀਜ਼। ਅੱਛਾ, ਇਹ ਰਿਹਾ। ਹਾਂ, ਇਹਦੇ ਵਿੱਚ ਦੇਖੋ, ਇਹ ਇਹ ਮਿਸਟੇਕ ਹੈ, ਇੱਥੇ ਭ੍ਰਮਤ ਆਏਗਾ, ਠੀਕ ਹੈ? ਪਲੀਜ਼ ਇਹਨੂੰ ਨਾ ਠੀਕ ਕਰ ਲੈਣਾ। ਓਕੇ। ਭ੍ਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਇਹ ਰਚਨਾ ਕਿੰਨਾ ਦੀ ਹੈ? ਇਹ ਵੀ ਭਗਤ ਧੰਨਾ ਜੀ ਦੀ ਰਚਨਾ ਹੈ, ਠੀਕ ਹੈ? ਤਾਂ ਫਿਰ ਦੂਸਰੀ ਤੇ ਚੌਥੀ ਭਗਤ ਧੰਨਾ ਜੀ ਦੀ ਆ ਗਈ, ਪਹਿਲੀ ਭਗਤ ਜੱਲਣ ਜੀ ਦੀ ਆ ਗਈ ਤੇ ਤੀਸਰੀ ਭਗਤ ਭੀਖਣ ਜੀ ਦੀ ਰਚਨਾ ਹੈ। ਓਕੇ ਜੀ। ਕਰਨਾ ਚਾਹੀਦਾ ਹੈ। ਪਰਮਾਤਮਾ ਨੂੰ ਹਮੇਸ਼ਾ ਆਪਣੇ ਨਾਲ ਲੈ ਕੇ ਚੱਲੋ, ਉਹ ਤੁਹਾਡੇ ਨਾਲ ਹਮੇਸ਼ਾ ਤੁਹਾਡਾ ਸਾਥ ਦੇਣਗੇ। ਦੁਨੀਆ ਕੁਝ ਵੀ ਬੋਲੇ, ਕੋਈ ਫਰਕ ਨਹੀਂ ਪੈਣਾ ਚਾਹੀਦਾ। ਪਰਮਾਤਮਾ ਤੋਂ ਉੱਪਰ ਕੋਈ ਨਹੀਂ ਹੁੰਦਾ। ਜੇ ਤੁਹਾਨੂੰ ਸਭ ਤੋਂ ਜ਼ਿਆਦਾ ਮੋਟੀਵੇਟ ਕਰ ਸਕਦਾ ਨਾ ਤੁਹਾਡੀ ਤਿਆਰੀ ਦੇ ਲਈ, ਤੁਹਾਡੀ ਜੌਬ ਦੇ ਲਈ, ਤੁਹਾਡੇ ਪਰਿਵਾਰ ਦੇ ਸੁਪਨਿਆਂ ਲਈ ਵੀ, ਉਹ ਪਰਮਾਤਮਾ ਹੀ ਹੈ, ਹੈਨਾ? ਚਲੋ, ਅੱਜ ਦਾ ਆਖਰੀ ਪ੍ਰਸ਼ਨ ਦੇਖੋ। ਭਗਤ ਪਰਮਾਨੰਦ ਦਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਸ ਰਾਗ ਦੇ ਵਿੱਚ ਦਰਜ ਹੈ? ਹਾਂਜੀ, ਰਾਗ ਮਾਲੀ ਗੌੜਾ, ਰਾਗ ਕਾਨੜਾ, ਰਾਗ ਤਿਲੰਗ, ਰਾਗ ਸਾਰੰਗ। ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਵਾਰੀ ਤੁਸੀਂ ਸਮਝ ਗਏ ਨਾ ਪਰਮਾਤਮਾ ਨੂੰ, ਉਸ ਤੋਂ ਬਾਅਦ ਤੁਹਾਨੂੰ ਐ ਲੱਗੂਗਾ ਕਿ ਅਸੀਂ ਇੱਕ ਰੌ ਵਿੱਚ ਆ। ਤੁਹਾਨੂੰ ਕਦੀ ਕਿਸੇ ਦੀ ਟੈਨਸ਼ਨ, ਕਦੀ ਕਿਸੇ ਦੇ ਨੈਗੇਟਿਵ ਕਮੈਂਟ ਅਸਰ ਕਰਨਗੇ ਹੀ ਨਹੀਂ। ਯੈਸ, ਹਾਂਜੀ। ਚਲੋ, ਦਸਵੇਂ ਦੇ ਲਈ ਉੱਤਰ ਕਰੋ, ਕੀ ਹੋਏਗਾ? ਭਗਤ ਪਰਮਾਨੰਦ ਜੀ ਦੇ ਬਾਰੇ ਵਿੱਚ ਦੱਸਣਾ ਹੈ। ਦਸਵੇਂ ਦੇ ਉੱਤਰ ਆ ਰਿਹਾ ਆ ਰਾਗ ਸਾਰੰਗ, ਹੈ ਨਾ? ਵੈਰੀ ਗੁੱਡ, ਬਿਲਕੁਲ ਠੀਕ ਹੈ। ਇਹਦਾ ਉੱਤਰ ਆਏਗਾ ਰਾਗ ਸਾਰੰਗ। ਇਹ ਜਿਹੜੇ ਭਗਤ ਨੇ ਪਰਮਾਨੰਦ ਜੀ, ਇਹ ਚੌਦ੍ਹਵੀਂ ਸਦੀ ਦੇ ਅਖੀਰ ਦੇ ਵਿੱਚ ਹੁੰਦੇ ਨੇ, ਰਾਈਟ? ਤੁਸੀਂ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼ ਪੜੋਗੇ, ਉਹਦੇ ਵਿੱਚ ਕੀ ਕਹਿੰਦੇ ਨੇ ਕਿ ਇਹਨਾਂ ਦਾ ਜਨਮ ਮਹਾਰਾਸ਼ਟਰ ਦੇ ਜ਼ਿਲ੍ਹਾ ਸ਼ੋਲਾਪੁਰ ਦੇ ਵਿੱਚ ਹੁੰਦਾ ਆ। ਓਕੇ, ਤੇ ਇਹਨਾਂ ਨੂੰ ਸੰਸਕ੍ਰਿਤ ਦਾ ਵੀ ਗਿਆਨ ਸੀ, ਅਵਧੀ ਭਾਸ਼ਾ ਦਾ ਵੀ ਗਿਆਨ ਸੀ ਤੇ ਹਿੰਦੀ ਭਾਸ਼ਾ ਦਾ ਵੀ ਗਿਆਨ ਸੀ। ਰਾਜਵਿੰਦਰ ਜੀ, ਕਲਾਸ ਦਾ ਸਮਾਂ ਸ਼ਾਮ ਨੂੰ ਸਾਢੇ ਅੱਠ ਵਜੇ ਦਾ ਹੈ, ਠੀਕ ਹੈ? ਓਕੇ। ਹੁਣ ਇਹਨਾਂ ਦਾ ਸਾਰੰਗ ਰਾਗ ਦੇ ਵਿੱਚ ਇੱਕੋ ਇੱਕ ਸ਼ਬਦ ਹੈ ਜਿਹੜਾ ਤੁਹਾਨੂੰ ਮਿਲੇਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਠੀਕ ਹੈ? ਓਕੇ, ਸ਼ਬਦ ਬਾਰੇ ਕਿਉਂਕਿ ਹੱਲੇ ਆਪਣਾ ਕੱਲ ਦਾ ਦਿਨ ਹੋਰ ਲੱਗੇਗਾ ਭਗਤ ਕਾਵ ਦੇ ਵਿੱਚ, ਭਗਤੀ ਕਾਵ ਦੇ ਵਿੱਚ, ਇਸ ਲਈ ਆਪਾਂ ਪੰਜਵਾਂ ਦਿਨ ਕੱਲ ਕਰਾਂਗੇ, ਜਿਸ ਦੇ ਵਿੱਚ ਜਿਹੜੇ ਬਾਕੀ ਭਗਤ ਰਹਿ ਗਏ ਨੇ ਜਾਂ ਜਿਹੜੇ ਵੀ ਆਪਣੇ ਕੋਲੋਂ ਕੁਐਸਚਨਸ ਰਹਿ ਗਏ ਆ, ਉਹਨਾਂ ਨੂੰ ਆਪਾਂ ਕੱਲ ਕਵਰ ਕਰਾਂਗੇ, ਠੀਕ ਹੈ ਜੀ?
Thank you so very much. ਬਹੁਤ ਵਧੀਆ ਲੱਗਦਾ ਐਕਚੁਅਲੀ ਤੁਹਾਨੂੰ ਪੜ੍ਹਾ ਕੇ ਨਾ, ਇੱਕ ਇੱਕ ਕਹਿੰਦੇ ਨਾ ਅੰਦਰੋਂ ਸੈਟੀਸਫੈਕਸ਼ਨ ਆਉਂਦੀ ਹੈ। ਤੇ ਹਮੇਸ਼ਾ ਅਗਰ ਵਿਦਿਆਰਥੀ ਪੜ੍ਹਨ ਵਾਲੇ ਹੁੰਦੇ ਆ ਤਾਂ ਹੀ ਟੀਚਰ ਨੂੰ ਪੜ੍ਹਾਉਣ ਦਾ ਮਜ਼ਾ ਆਉਂਦਾ ਹੈ। ਯੈਸ, ਤੁਸੀਂ ਸਾਰੇ ਜਣੇ ਇੰਨੇ ਪਿਆਰ ਨਾਲ ਪੜ੍ਹਦੇ ਹੋ ਕਿ ਬੜਾ ਮਜ਼ਾ ਆਉਂਦਾ ਹੈ, ਲਾਈਕ ਤੁਸੀਂ ਬੜੇ ਡਾਊਨ ਟੂ ਅਰਥ ਜੇ ਲੱਗਦੇ ਹੋ। ਓਕੇ, ਤਾਂ ਹੀ ਤੁਹਾਨੂੰ ਪੜ੍ਹਾ ਕੇ ਇੱਕ ਕਹਿੰਦੇ ਨਾ ਆਨੰਦ ਆ ਜਾਂਦਾ ਆ, ਉਹ ਵਾਲਾ ਸੀਨ ਰਹਿੰਦਾ। ਓਕੇ, ਠੀਕ ਹੈ, ਤਾਂ ਹੁਣ ਆਪਾਂ ਕੱਲ ਮਿਲਾਂਗੇ। ਜੇਕਰ ਤੁਸੀਂ ਕਿਸੇ ਨੇ ਵੀ ਥਿਅਰੀ ਕਲਾਸਿਸ ਲੈਣੀ ਹੈ, ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ, ਤਾਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, thank you so very much. Good night everybody, take a very good care of yourself. ਪੜ੍ਹਦੇ ਰਹੋ ਤੇ ਆਪਣੇ ਸੁਪਨੇ ਜਲਦੀ ਤੋਂ ਜਲਦੀ ਪੂਰੇ ਕਰੋ। Thank you, bye then. Thanks Chamkaur ji. Like ਕਰਦੇ ਜਾਣਾ ਜਾਂਦੇ ਜਾਂਦੇ। ਓਕੇ।